ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੀ ਗਈ ਨਾਵਲ ਚੰਦਰੀ ਤਕਦੀਰ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭਾਜੀ, ਤੁਸੀਂ ਸਾਡੇ ਸ਼ਹਿਰ ਦੀ ਹੀ ਬਦਲੀ ਕਰਵਾ ਦੇਵੋ, ਫਿਰ ਆਪਾਂ ਚੰਡੀਗੜ੍ਹ ਦੀ ਬਾਅਦ 'ਚ ਕਰਵਾ ਲਵਾਂਗੇ। ਬਠਿੰਡੇ ਤੇ ਫਿਰੋਜ਼ਪੁਰ ਨਾਲੋਂ ਇੱਥੇ ਵਧੀਆ, ਨਾਲੇ ਅਸੀਂ ਵੀ ਇੱਥੇ ਹੀ ਹਾਂ। ਨੀਟਾ ਤੇ ਦੀਪੀ ਨੂੰ ਇਹੀ ਠੀਕ ਲੱਗਾ ਤੇ ਦੀਪੀ ਦੀ ਬਦਲੀ ਸੁੱਖੀ ਦੇ ਸ਼ਹਿਰ ਦੀ ਹੋ ਗਈ ਤੇ ਉਹ ਸਾਰੇ ਵਾਪਸ ਚੱਲ ਪਏ। ਪਰ ਅਜੇ ਨੀਟੇ ਦੇ ਘਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਦੀਪੀ ਵੀ ਸੋਚ ਰਹੀ ਸੀ ਕਿ ਘਰੋਂ ਬਾਹਰ ਰਹਿਣਾ ਕਿੰਨਾ ਮੁਸ਼ਕਿਲ ਹੋਵੇਗਾ। ਜੇ ਸੱਸ ਨਾ ਮੰਨੀ ਫੇਰ ਤਾਂ ਰੋਜ਼ ਹੀ ਆਉਣਾ ਜਾਣਾ ਪਿਆ ਕਰਨਾ, ਕਿਉਂਕਿ ਸੱਸ ਨੂੰ ਦੂਰ ਦੁਰਾਡੇ ਨੌਕਰੀ ਕਰਨਾ ਪਸੰਦ ਨਹੀਂ ਸੀ। ਨੀਟੇ ਨੇ ਉਸ ਨੂੰ ਸੋਚਦੀ ਨੂੰ ਦੇਖ ਕੇ ਕਿਹਾ, ਨੀਟਾ, ਕੀ ਗੱਲ ਰਾਣੀ, ਕਿਹੜੀਆਂ ਸੋਚਾਂ 'ਚ ਡੁੱਬੀ ਬੈਠੀ ਆ? ਦੀਪੀ, ਕੋਈ ਗੱਲ ਨਹੀਂ, ਬਸ ਸਿਰ ਜਿਹਾ ਭਾਰੀ ਹੋ ਰਿਹਾ ਸਫ਼ਰ ਕਰਕੇ। ਸ਼ਿੰਦਾ, ਭਾਜੀ ਕਾਰ ਰੋਕੋ, ਉਹ ਸਾਹਮਣੇ ਰੈਸਟੋਰੈਂਟ ਆ, ਉੱਥੇ ਚੱਲਦੇ ਆਂ, ਚਾਹ ਪਾਣੀ ਪੀ ਕੇ ਨਾਲੇ ਥੋੜਾ ਫਰੈਸ਼ ਹੋ ਜਾਵਾਂਗੇ। ਸ਼ਿੰਦਾ ਸੁੱਖੀ ਨਾਲ ਵੀ ਮਜ਼ਾਕ ਕਰਦਾ ਖੁਸ਼ ਹੁੰਦਾ। ਸੁੱਖੀ ਵੀ ਖੁਸ਼ ਸੀ, ਪਰ ਦੀਪੀ ਦਾ ਧਿਆਨ ਹੀ ਕਿਤੇ ਹੋਰ ਸੀ। ਕੁਝ ਦੇਰ ਉੱਥੇ ਰੁਕੇ ਉਹ ਘਰ ਪਹੁੰਚ ਜਾਂਦੇ ਹਨ ਤੇ ਰੋਟੀ ਖਾ ਕੇ ਫਿਰ ਸੌਣ ਲੱਗਦੇ ਹਨ। ਅੱਜ ਫਿਰ ਉਹ ਦੋਵੇਂ ਭੈਣਾਂ ਇਕੱਠੀਆਂ ਹੀ ਸਨ। ਸੁੱਖੀ ਨੇ ਦੀਪੀ ਨੂੰ ਉਸਦੀ ਚੁੱਪੀ ਦਾ ਕਾਰਨ ਪੁੱਛਿਆ ਤਾਂ ਦੀਪੀ ਨੇ ਕਿਹਾ, ਦੀਦੀ ਇਹ ਤਾਂ ਮੰਨ ਗਏ ਹਨ ਬਦਲੀ ਨੂੰ, ਪਰ ਉਧਰ ਘਰ ਦੇ ਪਤਾ ਨਹੀਂ ਕੀ ਸੋਚਣਗੇ। ਮੈਨੂੰ ਤਾਂ ਇਹੀ ਫਿਕਰ ਆ, ਕਿਉਂਕਿ ਮੇਰੀ ਸੱਸ ਤਾਂ ਪਹਿਲਾਂ ਹੀ ਕਹਿੰਦੀ ਸੀ ਬਹੁਤੀ ਦੂਰ ਨੌਕਰੀ ਕਰਨ ਨਹੀਂ ਭੇਜਣਾ, ਘਰੇ ਬੈਠੋ, ਪਰ ਮੈਂ ਨਾ ਪੜ੍ਹ ਲਿਖ ਕੇ ਹੁਣ ਘਰ ਨਹੀਂ ਬੈਠ ਸਕਦੀ। ਸੁੱਖੀ, ਤੂੰ ਚਿੰਤਾ ਨਾ ਕਰ, ਤੇਰੇ ਜੀਜੇ ਜੀ ਤੇ ਨੀਟੇ ਦੀ ਆਪਸ 'ਚ ਵਾਹਵਾ ਬਣਦੀ ਆ, ਕੋਈ ਨਾ ਕੋਈ ਤਰਕੀਬ ਸੋਚਣਗੇ, ਤੂੰ ਸੌਂ ਜਾ ਹੁਣ ਚੁੱਪ ਕਰਕੇ। ਦੀਪੀ, ਦੇਖਦੇ ਹਾਂ ਕੱਲ ਨੂੰ ਜਾਣਾ ਹੀ ਆ ਘਰ ਵਾਪਸ। ਸੁੱਖੀ, ਦੀਪੀ ਦੀ ਇੱਕ ਗੱਲ ਦੱਸ, ਅੱਜ ਤੇਰਾ ਜੀਜਾ ਕੁਝ ਬਦਲਿਆ ਜਿਹਾ ਲੱਗਾ ਮੈਨੂੰ, ਪੱਗ ਵੀ ਮੇਰੇ ਨਾਲ ਮੈਚ ਕਰਕੇ ਬੰਨੀ। ਦੀਪੀ, ਦੀਦੀ ਇਹ ਸਭ ਨੀਟੇ ਨੇ ਕਿਹਾ ਸੀ, ਜੀਜਾ ਤਾਂ ਕਾਲੀ ਪੱਗ ਬੰਨਣ ਲੱਗੇ ਸੀ। ਜੇ ਨੀਟੇ ਤੇ ਜੀਜਾ ਜੀ ਦੋਵੇਂ ਇਕੱਠੇ ਰਹੇ ਤਾਂ ਜੀਜਾ ਨੂੰ ਵੀ ਬਦਲ ਦੇਣਗੇ, ਨੀਟੇ ਨੇ ਦੇਖਿਓ ਤੁਸੀਂ। ਸੁੱਖੀ, ਫੇਰ ਤਾਂ ਲੱਗਦਾ ਮੇਰੀ ਵੀ ਜੂਨ ਸੁਧਰ ਜੂ ਇੱਥੇ ਆਉਣ ਤੇ। ਦੀਪੀ, ਦੀਦੀ ਰੱਬ ਜੋ ਵੀ ਕਰਦਾ ਵਧੀਆ ਕਰਦਾ, ਚਲੋ ਹੁਣ ਸੋਈਏ, ਬਹੁਤ ਥੱਕ ਗਏ। ਦੀਪੀ ਨੇ ਸੋਚ ਲਿਆ ਸੀ ਕਿ ਦੀਦੀ ਕੋਲ ਹੀ ਰਹਾਂਗੇ ਆ ਕੇ, ਸ਼ਾਇਦ ਮੇਰੇ ਤੇ ਨੀਟੇ ਦੇ ਇੱਥੇ ਆਉਣ ਕਰਕੇ ਮੇਰੀ ਭੈਣ ਸੁਖੀ ਹੋ ਜੇ। ਮੰਮੀ ਜੀ ਨੂੰ ਵੀ ਮੈਂ ਆਪੇ ਰਾਜੀ ਕਰ ਲੈਣਾ, ਪਰ ਕਿੱਦਾਂ? ਉਹ ਸੋਚਾਂ ਸੋਚਦੀ ਸੋ ਗਈ। ਸੁੱਖੀ ਆਪਣੀ ਭੈਣ ਦੀਪੀ ਨੂੰ ਕਹਿੰਦੀ ਆ ਕਿ ਜੇ ਇੱਕ ਦਿਨ ਨੀਟੇ ਨਾਲ ਰਹਿਣ ਨਾਲ ਸ਼ਿੰਦਾ ਇੰਨਾ ਬਦਲ ਗਿਆ, ਫਿਰ ਤੂੰ ਜੇ ਇੱਥੇ ਹੀ ਰਹੇਂਗੀ, ਇਹ ਦੋਨੋਂ ਵੀ ਮਿਲਦੇ ਰਹਿਣਗੇ ਤਾਂ ਸ਼ਾਇਦ ਮੇਰੀ ਵੀ ਜੂਨ ਬਦਲ ਜਾਵੇ।
ਦੀਪੀ, ਹਾਂ ਦੀਦੀ, ਇਹ ਤਾਂ ਰੱਬ ਆ, ਜੋ ਵੀ ਕਰਦਾ ਭਲੇ ਲਈ ਹੀ ਕਰਦਾ। ਕੀ ਪਤਾ ਇਸ 'ਚ ਆਪਾਂ ਦੋਵਾਂ ਦੀ ਹੀ ਭਲਾਈ ਹੋਵੇ ਜੋ ਮੇਰੀ ਬਦਲੀ ਤੁਹਾਡੇ ਸ਼ਹਿਰ ਦੀ ਹੋ ਗਈ। ਅਗਲੇ ਦਿਨ ਸਵੇਰੇ ਦੀਪੀ ਤੇ ਨੀਟਾ ਵਾਪਸ ਜਾਣ ਦੀ ਤਿਆਰੀ ਕਰਦੇ ਹਨ। ਸ਼ਿੰਦਾ ਉਹਨਾਂ ਨੂੰ ਹੋਰ ਰੁਕਣ ਲਈ ਕਹਿੰਦਾ ਹੈ। ਸੁੱਖੀ ਵੀ ਸੋਚਦੀ ਆ, ਜਿਹੜਾ ਬੰਦਾ ਪਿੱਠ ਪਿੱਛੇ ਇੰਨੀ ਬੁਰਾਈ ਕਰਦਾ ਆ, ਉਹ ਹੁਣ ਮੂੰਹ ਤੇ ਉਸ ਲਈ ਮਿੱਠਾ ਕਿਵੇਂ ਬਣ ਗਿਆ। ਖੈਰ, ਉਹ ਦੋਵੇਂ ਆਪਣੇ ਘਰ ਚੰਡੀਗੜ੍ਹ ਵਾਪਸ ਚਲੇ ਜਾਂਦੇ ਹਨ, ਕਿਉਂਕਿ ਦੀਪੀ ਨੇ ਦੋ ਦਿਨ ਬਾਅਦ ਦਫ਼ਤਰ ਜੁਆਇਨ ਕਰਨਾ ਸੀ। ਘਰ ਆ ਕੇ ਨੀਟਾ ਸਾਰੀ ਗੱਲ ਆਪਣੇ ਘਰ ਕਰਦਾ ਹੈ ਤਾਂ ਦੀਪੀ ਦੀ ਸੱਸ ਉਹੀ ਗੱਲ ਮੂਹਰੇ ਰੱਖਦੀ ਆ ਕਿ ਐਡੀ ਦੂਰ ਦੀਪੀ ਨਹੀਂ ਜਾਏਗੀ, ਇਸ ਨੂੰ ਕਹਿ ਕੇ ਨੌਕਰੀ ਛੱਡ ਦੇਵੇ। ਕੀ ਕਰਨੀ ਆ ਇਹੋ ਜਿਹੀ ਕਮਾਈ ਜੋ ਜੀਆਂ 'ਚ ਦੂਰੀ ਪਾਵੇ। ਦੀਪੀ ਤਾਂ ਚੁੱਪ ਖੜੀ ਸੀ। ਨੀਟਾ ਬੋਲ ਪਿਆ। ਨੀਟਾ, ਮੰਮੀ, ਮੈਂ ਰਾਜਪੁਰੇ ਜਾਂਦਾ ਰੋਜ਼ ਤੇ ਡੇਲੀ ਅਪ ਡਾਊਨ ਕਰਦਾ ਆਂ। ਦੀਪੀ ਦੀ ਪਟਿਆਲੇ ਹੋ ਗਈ ਬਦਲੀ। ਮੈਂ ਸੋਚਦਾ ਉੱਥੇ ਹੀ ਕਮਰਾ ਕਿਰਾਏ ਤੇ ਲੈ ਕੇ ਰਹਿ ਲਵਾਂਗੇ, ਨਾਲੇ ਦੀਪੀ ਨੌਕਰੀ ਕਰ ਲਊ ਤੇ ਮੈਂ ਵੀ ਰਾਜਪੁਰੇ ਸੌਖਾ ਚਲਾ ਜਾਵਾਂਗਾ। ਮੰਮੀ, ਲੈ ਹੱਦ ਹੋ ਗਈ, ਇੱਥੇ ਐਡੀ ਵੱਡੀ ਕੋਠੀ 'ਚ ਰਹਿ ਰਹੇ ਹੋ, ਉੱਥੇ ਕਿੱਥੇ ਸਰਜੂ ਇੱਕ ਕਮਰੇ ਨਾਲ ਤੁਹਾਡਾ? ਉਹ ਹਰ ਹਾਲਤ 'ਚ ਉਹਨਾਂ ਨੂੰ ਜਾਣ ਤੋਂ ਰੋਕਣਾ ਚਾਹੁੰਦੀ ਸੀ। ਨੀਟਾ, ਮੰਮੀ, ਤੁਸੀਂ ਚਿੰਤਾ ਨਾ ਕਰੋ, ਮੈਂ ਦੀਪੀ ਦੇ ਜੀਜੇ ਸ਼ਿੰਦੇ ਭਾਜੀ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਸੀ ਕਿ ਸਾਡੇ ਕੋਲ ਰੁਕ ਜਾਇਓ, ਪਰ ਮੈਂ ਮਨਾ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਕੋਈ ਕਮਰਾ ਦੱਸਿਓ, ਜੇ ਕੋਈ ਕਮਰਾ ਮਿਲਿਆ। ਉਹ ਕਹਿੰਦੇ ਸੀ ਉਹਨਾਂ ਦੇ ਦੋਸਤ ਦਾ ਘਰ ਹੈ ਖਾਲੀ, ਕੱਲ੍ਹ ਤੱਕ ਦੱਸ ਦੇਣਗੇ। ਮੰਮੀ, ਫਿਰ ਮੈਨੂੰ ਕੀ ਪੁੱਛਦੇ ਹੋ? ਜਾਓ ਭਾਈ ਜੇ ਤੁਹਾਡਾ ਦਿਲ ਕਰਦਾ। ਤੁਸੀਂ ਤਾਂ ਸਾਰਾ ਬੰਦੋਬਸਤ ਕਰੀ ਬੈਠੇ ਹੋ, ਫਿਰ ਮੈਨੂੰ ਕੀ ਪੁੱਛਦੇ ਹੋ? ਉਹ ਨਿਹੋਰਾ ਕਰਦੀ ਬੋਲੀ। ਨੀਟੇ ਦੇ ਪਾਪਾ, ਉਹ ਭਾਗਵਾਨੇ, ਤੂੰ ਐਵੇਂ ਨਾ ਥਾਣੇਦਾਰ ਨਹੀਂ ਬਣਿਆ ਕਰ। ਬੱਚੇ ਹੁਣ ਜਵਾਨ ਹੋ ਗਏ, ਵਿਆਹੇ ਵਰੇ ਗਏ, ਇਹਨਾਂ ਦੀ ਵੀ ਆਪਣੀ ਜ਼ਿੰਦਗੀ ਆ। ਜਾਓ ਜਾਓ ਦੀਪੀ ਪੁੱਤ, ਤੁਸੀਂ ਕਰੋ ਤਿਆਰੀ। ਮੰਮੀ, ਹਾਂ ਹਾਂ ਭਾਈ ਜਾਓ, ਹੁਣ ਤਾਂ ਸੁਪਰੀਮ ਕੋਰਟ ਨੇ ਵੀ ਹਾਂ ਕਰ ਦਿੱਤੀ ਆ। ਨੀਟਾ, ਮੰਮੀ ਪਾਪਾ, ਤੁਸੀਂ ਫਿਕਰ ਨਾ ਕਰਨਾ ਸਾਡੀ, ਅਸੀਂ ਸ਼ੁੱਕਰਵਾਰ ਰਾਤ ਨੂੰ ਚੰਡੀਗੜ੍ਹ ਆ ਜਾਇਆ ਕਰਨਾ ਤੇ ਐਤਵਾਰ ਨੂੰ ਵਾਪਸ ਪਟਿਆਲੇ ਚਲੇ ਜਾਇਆ ਕਰਾਂਗੇ। ਦੀਪੀ ਖੁਸ਼ ਹੋ ਜਾਂਦੀ ਆ। ਪਰਮਾਤਮਾ ਨੇ ਉਸਦੀ ਸੁਣ ਲਈ ਸੀ। ਹੁਣ ਉਸਨੇ ਆਪਣੀ ਭੈਣ ਦੇ ਕੋਲ ਹੀ ਚਲੇ ਜਾਣਾ ਸੀ। ਰਾਤ ਨੂੰ ਉਸਨੇ ਬਦਲੇ ਬਾਰੇ ਸਾਰੀ ਗੱਲ ਆਪਣੀ ਮਾਂ ਕੁਲਜੀਤ ਕੌਰ ਨਾਲ ਸਾਂਝੀ ਕੀਤੀ ਤੇ ਮਾਂ ਨੇ ਵੀ ਵਧਾਈ ਦਿੱਤੀ ਕਿ ਬਠਿੰਡੇ ਨਾਲੋਂ ਤਾਂ ਪਟਿਆਲਾ ਬਹੁਤ ਲਾਗੇ ਆ, ਛੁੱਟੀ ਵਾਲੇ ਦਿਨ ਚੰਡੀਗੜ੍ਹ ਚਲੇ ਜਾਇਆ ਕਰੋ। ਇੱਧਰ ਸ਼ਿੰਦੇ ਨੇ ਵੀ ਇੱਕ ਘਰ ਦੇਖ ਲਿਆ ਸੀ ਉਹਨਾਂ ਵਾਸਤੇ। ਬਹੁਤ ਵਧੀਆ ਘਰ ਸੀ, ਦੋ ਕਮਰੇ, ਰਸੋਈ, ਬਾਥਰੂਮ, ਇੱਕ ਕੋਠੀ ਵਿੱਚ ਆਪਣਾ ਅਲੱਗ ਪੋਰਸ਼ਨ ਸੀ। ਹੈਵੇ ਗੁਰਦੁਆਰਾ ਸਾਹਿਬ ਦੇ ਲਾਗੇ ਹੀ ਸੀ।
ਨੀਟੇ ਨੂੰ ਬਹੁਤ ਵਧੀਆ ਲੱਗਾ। ਉਹ ਅਗਲੇ ਦਿਨ ਆਪਣਾ ਕੁਝ ਜ਼ਰੂਰੀ ਸਮਾਨ ਲੈ ਕੇ ਪਟਿਆਲੇ ਆ ਗਏ। ਸ਼ਿੰਦਾ ਤੇ ਸੁੱਖੀ ਵੀ ਉੱਥੇ ਘਰੋਂ ਰੋਟੀ ਪਾਣੀ ਬਣਾ ਕੇ ਲੈ ਗਏ ਤੇ ਸਭ ਨੇ ਮਿਲ ਕੇ ਸ਼ਾਮ ਹੋਣ ਤੱਕ ਘਰ ਸੈੱਟ ਕਰ ਲਿਆ ਤੇ ਰੋਟੀ ਖਾਣ ਲੱਗੇ। ਫਿਰ ਉਹ ਸਾਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਤੇ ਦੀਪੀ ਦੀ ਨੌਕਰੀ ਲਈ ਅਰਦਾਸ ਵੀ ਕਰਵਾਈ। ਉਸ ਤੋਂ ਬਾਅਦ ਸੁੱਖੀ ਤੇ ਸ਼ਿੰਦਾ ਆਪਣੇ ਘਰ ਤੇ ਦੀਪੀ ਹੋਰੀ ਆਪਣੇ ਘਰ ਚਲੇ ਗਏ। ਸ਼ਿੰਦੇ ਘਰ ਤਾਂ ਟੈਲੀਫੋਨ ਲੱਗਾ ਹੋਇਆ ਸੀ। ਦੀਪੀ ਦਫ਼ਤਰ ਤੋਂ ਹੀ ਲੰਚ ਟਾਈਮ ਫੋਨ ਕਰ ਦਿੰਦੀ ਤੇ ਹਾਲ ਚਾਲ ਪੁੱਛਦੀ। ਕੁਝ ਦਿਨ ਠੀਕ ਰਹਿਣ ਤੋਂ ਬਾਅਦ ਸ਼ਿੰਦਾ ਫਿਰ ਤੋਂ ਉਹੀ ਹਰਕਤਾਂ ਕਰਨ ਲੱਗਾ। ਗੱਲ-ਗੱਲ ਤੇ ਸ਼ੱਕ ਕਰਨਾ ਤੇ ਫਿਰ ਜਦੋਂ ਸੁੱਖੀ ਕੁਝ ਆਪਣੀ ਸਫਾਈ 'ਚ ਬੋਲਣਾ ਚਾਹੁੰਦੀ ਤਾਂ ਅੱਗੋਂ ਹੱਥ ਚੁੱਕਣ 'ਚ ਜਰਾ ਵੀ ਦੇਰ ਨਾ ਲਗਾਉਂਦਾ। ਸੁੱਖੀ ਟੈਲੀਫੋਨ ਤੇ ਸਾਰੀਆਂ ਗੱਲਾਂ ਨਹੀਂ ਦੱਸ ਸਕਦੀ ਸੀ। ਫਿਰ ਦੀਪੀ ਨੇ ਕਦੀ-ਕਦੀ ਨੀਟੇ ਨੂੰ ਕਹਿਣਾ, ਅੱਜ ਸੁੱਖੀ ਦੀਦੀ ਨੇ ਸਾਗ ਬਣਾਇਆ ਹੈ ਤੇ ਕਹਿੰਦੀ ਸੀ ਆ ਜਾਣਾ, ਡਿਨਰ ਕਰਕੇ ਜਾਣਾ। ਨੀਟੇ ਨੂੰ ਸਾਗ ਤੇ ਮੱਕੀ ਦੀ ਰੋਟੀ ਬਹੁਤ ਪਸੰਦ ਸੀ। ਉਹ ਨਾ ਨਾ ਕਰ ਸਕਦਾ। ਉਹ ਦੋਵੇਂ ਸਾਡੂ ਇਕੱਠੇ ਬੈਠ ਕੇ ਘੁੱਟ-ਘੁੱਟ ਲੰਗਾਉਂਦੇ ਤੇ ਗੱਲਾਂ ਕਰਦੇ ਰਹਿੰਦੇ। ਦੀਪੀ ਤੇ ਸੁੱਖੀ ਨੇ ਰੋਟੀ ਖਾਣ ਨੂੰ ਕਿਹਾ, ਪਰ ਉਹ ਕਹਿੰਦੇ ਕਿ ਥੋੜਾ ਰੁੱਕ ਕੇ ਖਾਵਾਂਗੇ। ਦੀਪੀ ਫੇਰ ਪਰੇਸ਼ਾਨ ਹੋ ਗਈ ਤੇ ਆਪਣੀ ਭੈਣ ਨੂੰ ਕਹਿਣ ਲੱਗੀ, ਦੀਪੀ, ਮੈਂ ਤਾਂ ਸੋਚਿਆ ਸੀ ਕਿ ਰੋਟੀ ਖਾ ਕੇ ਵਾਪਸ ਆਪਣੇ ਘਰ ਚਲੇ ਜਾਵਾਂਗੇ, ਪਰ ਇਹ ਤਾਂ ਫੇਰ ਉਹੀ ਕੰਮ ਹੋ ਗਿਆ। ਸਾਢੇ ਦਸ ਵੱਜ ਗਏ ਹਨ, ਪਤਾ ਨਹੀਂ ਕਦੋਂ ਇਹ ਰੋਟੀ ਖਾਣਗੇ ਤੇ ਫੇਰ ਅਸੀਂ ਘਰ ਵੀ ਜਾਣਾ, ਨਾਲੇ ਸਵੇਰੇ ਦਫ਼ਤਰ ਵੀ ਜਾਣਾ ਆ। ਸੁੱਖੀ, ਕੋਈ ਗੱਲ ਨਹੀਂ ਦੀਪੀ, ਤੁਸੀਂ ਇੱਥੇ ਆ ਕੇ ਪਹਿਲੀ ਵਾਰ ਹੀ ਆਏ ਹੋ ਸਾਡੇ ਘਰ ਅਤੇ ਕਰ ਲੈਣ ਦੇ ਗੱਲਾਂ ਇਹਨਾਂ ਨੂੰ। ਦੀਪੀ, ਗੱਲਾਂ ਸਵਾਹ ਕਰਨੀਆਂ ਨੇ ਇਹਨਾਂ ਨੇ, ਸ਼ਰਾਬ ਪੀ ਕੇ ਜਵਲੀਆਂ ਮਾਰਦੇ ਹੋਣੇ, ਹੋਰ ਕੀ ਕਰਨਾ? ਉਹ ਮੂੰਹ ਬਣਾਉਂਦੇ ਹੋਏ ਬੋਲੀ। ਸੁੱਖੀ, ਹੌਲੀ ਬੋਲ ਦੀਪੀ ਭੈਣੇ, ਜੇ ਤੇਰੇ ਜੀਜੇ ਨੇ ਆਹ ਗੱਲ ਸੁਣ ਲਈ ਤੈਨੂੰ ਤਾਂ ਕੁਝ ਨਹੀਂ ਕਹਿਣਾ, ਮੇਰੀ ਸ਼ਾਮਤ ਆਈ ਲੈ ਸਮਝ। ਦੀਪੀ, ਦੀਦੀ ਤੁਸੀਂ ਹੀ ਖੁੱਲ੍ਹ ਦਿੱਤੀ ਹੋਈ ਆ ਜੀਜਾ ਜੀ ਨੂੰ, ਥੋੜਾ ਖਿੱਚ ਕੇ ਰੱਖਿਆ ਕਰੋ। ਸੁੱਖੀ, ਮੈਂ ਕੀ ਖਿੱਚਣਾ ਭੈਣੇ, ਇਹ ਉਹਨਾਂ ਚੋਂ ਨਹੀਂ, ਇਹ ਤਾਂ ਆਪਣੀ ਮਰਜ਼ੀ ਦਾ ਮਾਲਕ ਆ, ਜੇ ਕੁਝ ਕਹੋ ਤਾਂ ਸਿੱਧਾ ਕਹਿ ਦਿੰਦਾ। ਜਾ ਆਪਣੇ ਮਾਪਿਓ ਕੋਲੇ, ਮੈਂ ਨਹੀਂ ਰੱਖਣੀ, ਫਿਰ ਲੜੀ ਜਾਇਓ ਕੇਸ ਪਿਓ ਧੀ। ਦੀਪੀ, ਹਾਏ ਦੀਦੀ, ਤੂੰ ਇੰਨਾ ਕੁਝ ਬਰਦਾਸ਼ਤ ਕਰ ਲਿਆ ਤੇ ਸਾਨੂੰ ਭਿਣਕ ਵੀ ਨਹੀਂ ਲੱਗਣ ਦਿੱਤੀ। ਸੁੱਖੀ, ਅਜੇ ਤਾਂ ਬਹੁਤ ਕੁਝ ਪਤਾ ਲੱਗਣਾ ਬਾਕੀ ਆ, ਮੈਂ ਤੇ ਮੰਮੀ ਨੂੰ ਵੀ ਕੁਝ ਨਹੀਂ ਦੱਸਿਆ ਤਾਂ ਕਿ ਪਰੇਸ਼ਾਨ ਨਾ ਹੋਣ। ਦੀਪੀ, ਜਿੰਨਾ ਬਰਦਾਸ਼ਤ ਕਰੋ ਓਨਾ ਹੀ ਜ਼ਿਆਦਾ ਸਿਰ ਚੜ੍ਹਦੇ ਨੇ ਇਹ ਮਰਦ, ਜਾਤ ਹੀ ਐਸੀ ਆ, ਮੈਂ ਤਾਂ ਕਦੋਂ ਦੀ ਤਲਾਕ ਲੈ ਲੈਂਦੀ ਇਸ ਆਦਮੀ ਤੋਂ। ਸੁੱਖੀ, ਨਹੀਂ ਭੈਣੇ, ਮਰਦ ਬਿਨਾਂ ਔਰਤ ਦੀ ਜ਼ਿੰਦਗੀ ਵੀ ਕਾਹਦੀ ਆ, ਹਰ ਕੋਈ ਛੱਡੀ ਹੋਈ ਤੇ ਕੱਲੀ ਜਨਾਨੀ ਨੂੰ ਦੇਖ ਉਹਨੂੰ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਤੱਕਦੇ ਨੇ।
ਇਸ ਲਈ ਉਹੀ ਠੀਕ ਲੱਗਾ ਮੈਨੂੰ। ਘੱਟੋ ਘੱਟ ਕੋਈ ਇਸ ਦੇ ਹੁੰਦੇ ਅੱਖ ਚੱਕ ਕੇ ਤਾਂ ਨਹੀਂ ਦੇਖਦਾ। ਜੇ ਛੱਡ ਵੀ ਦਿੰਦੀ ਤਾਂ ਕਿਹੜਾ ਮਾਪਿਆਂ ਨੇ ਘਰ ਬਿਠਾਉਣਾ ਸੀ, ਕਿਤੇ ਹੋਰ ਟਿਕਾਣਾ ਲੱਭ ਦੇਣਾ ਸੀ। ਤੇ ਜੇ ਉਹ ਇਸ ਤੋਂ ਵੀ ਮਾੜਾ ਹੋਇਆ ਫੇਰ ਮੈਂ ਕਿੱਧਰ ਜਾਣਾ ਸੀ? ਇਸੇ ਲਈ ਮੈਨੂੰ ਤਾਂ ਇਹੀ ਠੀਕ ਆ। ਨਾਲੇ ਮੇਰੇ ਬੱਚੇ ਥੋੜੇ ਸਾਲਾਂ ਨੂੰ ਜਵਾਨ ਹੋਏ ਲੈ, ਆਪੇ ਸੁਧਰ ਜੂ ਇਹ ਵੀ। ਦੀਪੀ, ਦੀਦੀ ਕਿੱਥੋਂ ਆ ਗਿਆ ਇੰਨਾ ਸਬਰ ਤੇਰੇ 'ਚ? ਉਹ ਆਪਣੀ ਭੈਣ ਦੇ ਗਲੇ ਲੱਗ ਜਾਂਦੀ ਆ। ਸੁੱਖੀ, ਜਦੋਂ ਵਕਤ ਪੈਂਦਾ ਸਭ ਕੁਝ ਆਪੇ ਆ ਜਾਂਦਾ ਭੈਣੇ। ਉਹ ਲੰਬਾ ਹੌਂਕਾ ਭਰਦੀ ਆ। ਸੁੱਖੀ, ਓਹੋ ਸੁੱਖੀ, ਰੋਟੀ ਲਗਾ ਦਿਓ, ਬਹੁਤ ਭੁੱਖ ਲੱਗੀ ਆ। ਸ਼ਿੰਦੇ ਦੀ ਲੜਖੜਾਉਂਦੀ ਆਵਾਜ਼ ਸੁਣ ਉਹ ਦੋਵੇਂ ਕਮਰੇ ਚੋਂ ਬਾਹਰ ਆਈਆਂ ਤੇ ਉਹਨਾਂ ਲਈ ਰੋਟੀ ਪਾਉਣ ਲੱਗੀਆਂ। ਰੋਟੀ ਖਾ ਨੀਟਾ ਤੇ ਦੀਪੀ ਆਪਣੇ ਘਰ ਚਲੇ ਗਏ। ਦੀਪੀ ਬਹੁਤ ਗੁੱਸੇ 'ਚ ਸੀ। ਨੀਟੇ ਨੂੰ ਵੀ ਇਸ ਦਾ ਅਹਿਸਾਸ ਹੋਇਆ ਤੇ ਉਸਨੇ ਕਲੇਸ਼ ਤੋਂ ਬਚਣ ਲਈ ਚੁੱਪੀ ਧਾਰ ਲਈ। ਘਰ ਜਾ ਕੇ ਦੀਪੀ ਪਤਾ ਨਹੀਂ ਚੁੱਪ ਰਹੇਗੀ ਜਾਂ ਨੀਟੇ ਨਾਲ ਲੜੇਗੀ, ਸੁੱਖੀ ਇਹੋ ਸੋਚਦੀ ਪਾਸੇ ਪਰਤੀ ਗਈ, ਜਦ ਕਿ ਸ਼ਿੰਦਾ ਕੋਲ ਪਿਆ ਘਰਾੜੇ ਮਾਰ ਰਿਹਾ ਸੀ। ਦੀਪੀ ਤੇ ਨੀਟਾ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਸੁੱਖੀ ਦੇ ਘਰ ਤੋਂ ਆਪਣੇ ਘਰ ਚਲੇ ਜਾਂਦੇ ਹਨ। ਦੀਪੀ ਗੁੱਸੇ 'ਚ ਸੀ। ਨੀਟੇ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਤੇ ਉਸਨੇ ਕਲੇਸ਼ ਤੋਂ ਬਚਣ ਲਈ ਚੁੱਪੀ ਧਾਰ ਲਈ। ਅੱਧੀ ਰਾਤ ਬੀਤ ਚੁੱਕੀ ਸੀ। ਦੀਪੀ ਤੇ ਨੀਟੇ ਨੇ ਸਵੇਰੇ ਦਫ਼ਤਰ ਵੀ ਜਾਣਾ ਸੀ। ਨੀਟਾ ਤਾਂ ਘਰ ਆ ਕੇ ਕੱਪੜੇ ਬਦਲ ਕੇ ਬੈੱਡ ਤੇ ਲੰਮਾ ਪੈ ਗਿਆ ਤੇ ਪੈਂਦਿਆਂ ਹੀ ਉਸ ਨੂੰ ਨੀਂਦ ਆ ਗਈ। ਦੀਪੀ ਦੀ ਇੱਕ ਕਮਜ਼ੋਰੀ ਸੀ ਵੀ ਉਹ ਜਦੋਂ ਵੀ ਗੁੱਸੇ 'ਚ ਹੁੰਦੀ ਉਸ ਨੂੰ ਨੀਂਦ ਨਹੀਂ ਆਉਂਦੀ ਸੀ। ਉਸ ਦਾ ਸਿਰ ਭਾਰਾ ਹੋ ਰਿਹਾ ਸੀ। ਉਹ ਉੱਠੀ ਤੇ ਸਿਰ ਦਰਦ ਦੀ ਗੋਲੀ ਲੱਭਣ ਲੱਗੀ। ਉਸਨੇ ਦਰਾਜ ਖੋਲ੍ਹਿਆ ਤਾਂ ਉਸ ਵਿੱਚੋਂ ਦਵਾਈਆਂ ਵਾਲਾ ਡੱਬਾ ਕੱਢਦਿਆਂ ਉਸ ਦੇ ਹੱਥੋਂ ਛੁੱਟ ਕੇ ਡਿੱਗ ਪਿਆ। ਡੱਬੇ ਦਾ ਖੜਾਕ ਸੁਣ ਕੇ ਨੀਟੇ ਦੀ ਵੀ ਅੱਖ ਖੁੱਲ੍ਹ ਗਈ। ਉਹ ਫਟਾਫਟ ਉੱਠਿਆ ਤੇ ਦਵਾਈਆਂ ਤੇ ਪੱਤੇ ਚੁੱਕਣ ਲੱਗਾ। ਦੀਪੀ ਉਸਦੇ ਹੱਥੋਂ ਦਵਾਈਆਂ ਖੋਹਣ ਲੱਗੀ ਤੇ ਬੋਲੀ, ਕੋਈ ਜ਼ਰੂਰਤ ਨਹੀਂ, ਮੈਂ ਲੈ ਲੂੰ ਦਵਾਈ ਆਪੇ। ਨੀਟਾ, ਦਵਾਈ? ਤੈਨੂੰ ਕੀ ਹੋਇਆ? ਚੰਗੀ ਭਲੀ ਤਾਂ ਆਈ ਸੀ ਘਰੇ। ਦੀਪੀ, ਤੁਸੀਂ ਕੀ ਲੈਣਾ ਮੈਥੋਂ? ਸੌ ਜਾਓ ਆਪਣਾ ਚੁੱਪ ਕਰਕੇ। ਮੈਂ ਮਰਾਂ ਜਾਂ ਜੀਵਾਂ ਕਿਸੇ ਨੂੰ ਕੀ ਫਰਕ ਪੈਂਦਾ? ਨੀਟਾ, ਕਿਸੇ ਨੂੰ ਦਾ ਤਾਂ ਪਤਾ ਨਹੀਂ, ਪਰ ਮੈਨੂੰ ਜ਼ਰੂਰ ਪੈਂਦਾ ਫਰਕ। ਦੀਪੀ ਨੀਟੇ ਵੱਲ ਗੁੱਸੇ ਨਾਲ ਦੇਖਦੀ ਰਸੋਈ ਵੱਲ ਜਾਣ ਲੱਗਦੀ ਆ। ਨੀਟਾ ਉਸ ਤੋਂ ਪਹਿਲਾਂ ਰਸੋਈ 'ਚ ਪਹੁੰਚ ਜਾਂਦਾ ਤੇ ਗਲਾਸ 'ਚ ਪਾਣੀ ਭਰ ਕੇ ਫੜਾਉਂਦਾ ਹੈ। ਆ ਲਓ ਮੈਡਮ ਜੀ, ਪਾਣੀ ਤੇ ਦਵਾਈ ਲੈ ਲਵੋ। ਮੈਂ ਨਹੀਂ ਲੈਣੀ ਦਵਾਈ, ਇਸ ਪਾਣੀ ਨਾਲ ਮੈਂ ਆਪੇ ਪੀ ਲੂੰ। ਉਹ ਹੋਰ ਗਲਾਸ 'ਚ ਪਾਣੀ ਭਰ ਕੇ ਰਸੋਈ 'ਚ ਖੜੀ ਖੜੀ ਹੀ ਸਿਰ ਦਰਦ ਦੀ ਦਵਾਈ ਖਾ ਲੈਂਦੀ ਆ ਤੇ ਫੇਰ ਬੈੱਡ ਤੇ ਪੈ ਜਾਂਦੀ ਆ।
ਨੀਟਾ ਵੀ ਆਪਣਾ ਸਿਰਹਾਣਾ ਸਿੱਧਾ ਕਰਕੇ ਪੈ ਜਾਂਦਾ ਹੈ ਤੇ ਦੀਪੀ ਦਾ ਸਿਰਹਾਣਾ ਵੀ ਖਿੱਚ ਕੇ ਆਪਣੇ ਸਿਰ ਥੱਲੇ ਰੱਖ ਦਿੰਦਾ ਆ। ਦੀਪੀ ਗੁੱਸੇ ਨਾਲ ਬੋਲਦੀ ਆ। ਦੀਪੀ, ਮੇਰਾ ਸਿਰਹਾਣਾ ਕਿਉਂ ਲਿਆ? ਮੈਂ ਨਹੀਂ ਸੌਣਾ, ਦੋਨੋਂ ਲੈ ਲੈ। ਨੀਟਾ, ਮੈਂ ਕਦੋਂ ਲਿਆ? ਆ ਰਿਹਾ ਤੇਰਾ ਸਿਰਹਾਣਾ। ਉਹ ਆਪਣੀ ਬਾਂਹ ਕੱਢ ਕੇ ਰੱਖ ਦਿੰਦਾ ਹੈ ਤੇ ਦੀਪੀ ਨੂੰ ਆਪਣੇ ਡੋਲੇ ਵੱਲ ਇਸ਼ਾਰਾ ਕਰਦਾ ਹੈ। ਉਸ ਨੂੰ ਪਤਾ ਸੀ ਕਿ ਜਦੋਂ ਤੱਕ ਉਹ ਦੀਪੀ ਦਾ ਸਿਰ ਨਹੀਂ ਘੁੱਟੇਗਾ, ਉਹ ਨਹੀਂ ਸੋਵੇਗੀ, ਉਸ ਨੂੰ ਨੀਂਦ ਵੀ ਨਹੀਂ ਆਵੇਗੀ। ਦੀਪੀ ਪਾਸਾ ਵੱਟ ਕੇ ਦੂਜੇ ਪਾਸੇ ਮੂੰਹ ਕਰਕੇ ਸੋ ਜਾਂਦੀ ਆ ਤੇ ਨੀਟਾ ਉਸ ਨੂੰ ਖਿੱਚ ਕੇ ਆਪਣੀ ਬਾਂਹ ਤੇ ਪਾ ਲੈਂਦਾ ਹੈ ਤੇ ਹੌਲੀ-ਹੌਲੀ ਉਸ ਦਾ ਸਿਰ ਘੁੱਟਣ ਲੱਗਦਾ ਹੈ। ਦੀਪੀ ਵੀ ਥੋੜੀ ਬਹੁਤ ਆਨਾਕਾਨੀ ਕਰਦੀ ਚੁੱਪ ਕਰਕੇ ਪੈ ਜਾਂਦੀ ਆ। ਉਹ ਬਹੁਤ ਕੁਝ ਕਹਿਣਾ ਚਾਹੁੰਦੀ ਸੀ ਨੀਟੇ ਨੂੰ, ਪਰ ਬਹੁਤ ਜ਼ਿਆਦਾ ਰਾਤ ਤੇ ਦੂਜਾ ਸਿਰ ਦਰਦ ਕਾਰਨ ਉਹ ਕੁਝ ਨਾ ਬੋਲੀ ਤੇ ਦਵਾਈ ਦੇ ਅਸਰ ਨਾਲ ਜਲਦੀ ਹੀ ਸੋ ਗਈ। ਸਵੇਰੇ ਨੀਟੇ ਦੀ ਆਪਣੀ ਰੂਟੀਨ ਮੁਤਾਬਿਕ ਜਲਦੀ ਹੀ ਅੱਖ ਖੁੱਲ ਗਈ। ਉਸਨੇ ਬਿਨਾਂ ਖੜ੍ਹਾ ਕੀਤਿਆਂ ਚਾਹ ਬਣਾਈ ਤੇ ਦੀਪੀ ਨੂੰ ਉਠਾਇਆ। ਰਾਤ ਵਾਲੀ ਗੱਲ ਭੁੱਲ ਦੋਨੋਂ ਚਾਹ ਪੀਣ ਲੱਗੇ ਤੇ ਨੀਟੇ ਨੇ ਪੁੱਛਿਆ, ਕਿਵੇਂ ਆ ਸਿਰ ਦਰਦ ਤੇਰਾ ਹੁਣ? ਦੀਪੀ, ਠੀਕ ਆ, ਤੁਹਾਨੂੰ ਕਿਹੜਾ ਕੋਈ ਫਰਕ ਪੈਂਦਾ? ਨੀਟਾ, ਅੱਛਾ ਜੀ, ਸਵੇਰੇ ਸਵੇਰੇ ਇੰਨੀ ਆਕੜ, ਇੱਕ ਤਾਂ ਮਹਾਰਾਣੀ ਨੂੰ ਚਾਹ ਦਿਓ ਬਣਾ ਕੇ ਤੇ ਉੱਪਰੋਂ ਨਖਰੇ ਵੀ ਸਹੋ। ਦੀਪੀ, ਮੈਂ ਕਦੋਂ ਕਿਹਾ ਸੀ ਚਾਹ ਬਣਾ ਕੇ ਲਿਆਓ, ਆਪਣੀ ਮਰਜ਼ੀ ਨਾਲ ਹੀ ਬਣਾਈ ਆ ਤੁਸੀਂ। ਉਹ ਅਜੇ ਵੀ ਨਖਰੇ ਨਾਲ ਬੋਲੀ। ਨੀਟਾ, ਚਲੋ ਫਿਰ ਠੀਕ ਆ ਮੈਡਮ ਜੀ, ਤੁਸੀਂ ਨਾ ਪੀਓ ਚਾਹ, ਮੈਂ ਡੋਲ੍ਹ ਦਿੰਨਾ ਆ। ਦੀਪੀ, ਉਹ ਰਾਤ ਦਾ ਕੱਪ ਚੁੱਕਦਿਆਂ ਬੋਲੀ, ਓ ਮੈਂ ਤਾਂ ਚਾਹ ਪੀਣੀ ਆ। ਉਹ ਬੱਚੇ ਵਾਂਗ ਕਰਨ ਲੱਗੀ। ਨੀਟਾ, ਲੈ ਫੜ ਫਿਰ ਪੀ ਲੈ, ਬਹੁਤੇ ਨਖਰੇ ਨਾ ਕਰ। ਦੀਪੀ ਕੱਪ ਫੜਨ ਲੱਗਦੀ ਆ ਤਾਂ ਨੀਟਾ ਕੱਪ ਨੂੰ ਇੱਧਰ ਉੱਧਰ ਕਰਦਾ ਹੈ। ਦੀਪੀ ਫੇਰ ਮੂੰਹ ਜਿਹਾ ਬਣਾਉਂਦੀ ਹੈ, ਤੁਸੀਂ ਰਹਿਣ ਹੀ ਦੇਵੋ, ਮੈਂ ਚੱਲੀ। ਉਹ ਉੱਠ ਕੇ ਜਾਣ ਲੱਗਦੀ ਆ। ਲੈ ਮੇਰੀ ਜਾਨ, ਪੀ ਲੈ ਚਾਹ ਤੇ ਆ ਬਿਸਕਟ ਵੀ ਖਾ, ਨਾਲੇ ਯਾਰ ਰਾਤ ਲਈ ਹੁਣ ਤਾਂ ਮਾਫ ਕਰ ਦੇ। ਉਸਨੇ ਕੰਨ ਫੜਦਿਆਂ ਕਿਹਾ, ਤੇਰੇ ਜੀਜੇ ਨਾਲ ਹੀ ਸੀ ਮੈਂ, ਪਤਾ ਹੀ ਨਹੀਂ ਲੱਗਿਆ ਇੰਨਾ ਟਾਈਮ ਹੋ ਗਿਆ, ਅੱਗੇ ਤੋਂ ਧਿਆਨ ਰੱਖਾਂਗਾ। ਹੁਣ ਮੈਂ ਚੱਲਿਆ ਨਹਾਉਣ। ਦੀਪੀ, ਤੁਸੀਂ ਨਹੀਂ ਸੁਧਰਨਾ, ਮੈਂ ਸੋਚਿਆ ਸੀ ਉੱਥੇ ਚੰਡੀਗੜ੍ਹ ਹੀ ਤੁਸੀਂ ਇੰਨਾ ਟਾਈਮ ਬੈਠੇ ਰਹਿੰਦੇ ਸੀ, ਪਰ ਹੁਣ ਇੱਥੇ ਆ ਕੇ ਵੀ ਉਹੀਓ ਕੰਮ। ਇਹ ਵੀ ਨਹੀਂ ਸੋਚਦੇ ਸਵੇਰੇ ਦਫ਼ਤਰ ਜਾਣਾ ਹੁੰਦਾ। ਮੈਂ ਹੁਣ ਜਾਇਆ ਹੀ ਨਹੀਂ ਕਰਨਾ ਤੁਹਾਡੇ ਨਾਲ ਸੁੱਖੀ ਦੀਦੀ ਘਰ, ਜਦੋਂ ਲੋੜ ਹੋਈ ਮੈਂ ਇਕੱਲੀ ਨੇ ਹੀ ਚਲੀ ਜਾਇਆ ਕਰਨਾ। ਨੀਟਾ, ਚੰਗਾ ਮੇਰੀ ਮਾਂ, ਜਿਵੇਂ ਮਰਜ਼ੀ ਕਰ। ਉਹ ਹੱਥ ਜੋੜਦਾ ਹੈ ਤੇ ਮੋਢੇ ਤੇ ਰੱਖਿਆ ਤੌਲੀਆ ਸੰਭਾਲਣਾ ਹੋਇਆ ਬਾਥਰੂਮ 'ਚ ਵੜ ਜਾਂਦਾ ਹੈ। ਉਧਰ ਸੁੱਖੀ ਵੀ ਬੇਸ਼ੱਕ ਦੇਰੀ ਨਾਲ ਸੁੱਤੀ ਸੀ, ਪਰ ਬੱਚਿਆਂ ਨੂੰ ਸਕੂਲ ਭੇਜਣ ਕਰਕੇ ਉਸ ਨੂੰ ਜਲਦੀ ਉੱਠਣਾ ਪੈਂਦਾ ਸੀ। ਉਸਨੇ ਉੱਠ ਕੇ ਚਾਹ ਬਣਾਈ ਤੇ ਆਪਣੇ ਘਰ ਵਾਲੇ ਨੂੰ ਵੀ ਉਠਾਇਆ। ਉਹ ਨਹਾ ਧੋ ਕੇ ਤਿਆਰ ਹੋਣ ਲੱਗਾ। ਸੁੱਖੀ ਨੇ ਨਾਸ਼ਤਾ ਬਣਾ ਬੱਚਿਆਂ ਨੂੰ ਵੀ ਸਕੂਲ ਤੋਰ ਦਿੱਤਾ। ਸਾਢੇ ਕੁ ਦਸ ਵਜੇ ਤੱਕ ਉਹ ਵਿਹਲੀ ਹੋ ਗਈ ਤੇ ਆਰਾਮ ਕਰਨ ਲੱਗੀ ਤਾਂ ਇੰਨੇ ਨੂੰ ਫੋਨ ਦੀ ਘੰਟੀ ਵੱਜੀ। ਸੁੱਖੀ, ਹੈਲੋ। ਦੂਜੇ ਪਾਸਿਓਂ, ਹੈਲੋ ਸੁੱਖੀ ਪੁੱਤ। ਸੁੱਖੀ, ਸਤਿ ਸ਼੍ਰੀ ਅਕਾਲ ਮੰਮਾ ਜੀ, ਕਿਵੇਂ ਹੋ ਤੁਸੀਂ? ਉਸਨੇ ਆਵਾਜ਼ ਪਹਿਚਾਣਦਿਆਂ ਕਿਹਾ। ਮੰਮੀ, ਸਤਿ ਸ਼੍ਰੀ ਅਕਾਲ ਪੁੱਤ, ਮੈਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਨੇ ਘਰ ਸਾਰੇ? ਸੁੱਖੀ, ਸਾਰੇ ਠੀਕ ਹਨ ਮੰਮਾ ਜੀ, ਇਹ ਵੀ ਦਫ਼ਤਰ ਚਲੇ ਗਏ ਤੇ ਬੱਚੇ ਵੀ ਸਕੂਲ ਨੇ, ਮੈਂ ਵਿਹਲੀ ਹੋ ਕੇ ਪੈਣ ਲੱਗੀ ਸੀ ਬਸ। ਮੰਮੀ, ਕਿਉਂ, ਕੀ ਗੱਲ ਧੀਏ, ਤਬੀਅਤ ਤਾਂ ਠੀਕ ਆ? ਕੁਲਜੀਤ ਕੌਰ ਨੇ ਚਿੰਤਾ ਕਰਦਿਆਂ ਪੁੱਛਿਆ। ਸੁੱਖੀ, ਹਾਂਜੀ ਮੰਮਾ ਠੀਕ ਆ, ਰਾਤੀ ਦੀਪੀ ਤੇ ਨੀਟਾ ਆਈ ਸੀ, ਉਹ ਰਾਤ ਕਾਫੀ ਦੇਰ ਤੱਕ ਬੈਠੇ ਰਹੇ ਤੇ ਦੇਰੀ ਨਾਲ ਹੀ ਸੁੱਤੀ ਸੀ, ਤਾਂ ਕਰਕੇ ਉਨੀਂਦਰੀ ਸੀ। ਮੰਮੀ, ਦੀਪੀ ਹੁਰੀ ਠੀਕ ਸੀ? ਸੁੱਖੀ, ਹਾਂਜੀ ਮੰਮੀ, ਖੁਸ਼ ਨੇ ਦੋਨੋਂ, ਤੁਸੀਂ ਫਿਕਰ ਨਾ ਕਰਿਆ ਕਰੋ ਸਾਡਾ, ਹੁਣ ਅਸੀਂ ਦੋਵੇਂ ਭੈਣਾਂ ਇਕੱਠੀਆਂ ਹੋ ਗਈਆਂ। ਮੰਮੀ, ਚਲੋ ਵਧੀਆ ਪੁੱਤ, ਕੋਲ ਕੋਲ ਹੋ ਗਈਆਂ ਦੋਵੇਂ ਭੈਣਾਂ, ਮੇਰੀ ਵੀ ਫਿਕਰ ਘਟੀ ਥੋੜੀ ਬਹੁਤ। ਸੁੱਖੀ, ਹੋਰ ਦੱਸੋ ਮੰਮੀ ਪਾਪਾ ਕਿਵੇਂ ਨੇ? ਤਕਦੀਰ ਦੀ ਕੋਈ ਖਬਰਸਾਰ? ਮੰਮੀ, ਠੀਕ ਨੇ ਤੇਰੇ ਪਾਪਾ ਵੀ, ਦਫ਼ਤਰ ਗਏ ਹੋਏ ਨੇ, ਕਹਿੰਦੇ ਸੀ ਅੱਜ ਲੰਚ ਟਾਈਮ ਤੋਂ ਬਾਅਦ ਜਸਮੇਲ ਕੌਰ ਕੋਲ ਜਾਣਾ ਤਕਦੀਰ ਨੂੰ ਮਿਲਣ। ਸੁੱਖੀ, ਕੀ ਗੱਲ ਮੰਮੀ, ਠੀਕ ਤਾਂ ਹੈ ਸਭ? ਮੰਮੀ, ਤਕਦੀਰ ਉੱਥੇ ਖੁਸ਼ ਨਹੀਂ, ਉਹ ਤੈਨੂੰ ਤੇ ਦੀਪੀ ਨੂੰ ਬਹੁਤ ਯਾਦ ਕਰਦੀ ਆ, ਜੇ ਹੋ ਸਕਿਆ ਤਾਂ ਦੀਪੀ ਨੂੰ ਕਹਿ ਦੇਵੀਂ ਜਾ ਕੇ ਮਿਲ ਆਵੇ, ਤੇ ਜੇ ਸ਼ਿੰਦਾ ਮੰਨਦਾ ਹੋਇਆ ਤਾਂ ਤੁਸੀਂ ਵੀ ਜਾ ਆਉਣਾ। ਸੁੱਖੀ, ਠੀਕ ਆ ਮੰਮੀ ਜੀ, ਮੈਂ ਦੀਪੀ ਨਾਲ ਕਰਾਂਗੀ ਗੱਲ, ਉਹ ਦਫ਼ਤਰੋਂ ਹੀ ਗੱਲ ਕਰਦੀ ਹੁੰਦੀ ਆ ਮੇਰੇ ਨਾਲ, ਉਹਨਾਂ ਦੇ ਘਰ ਅਜੇ ਟੈਲੀਫੋਨ ਨਹੀਂ ਲੱਗਾ। ਅਸੀਂ ਜਾ ਆਵਾਂਗੇ, ਤੁਸੀਂ ਫਿਕਰ ਨਾ ਕਰਿਓ, ਉਹ ਆਪਣੀ ਮਾਂ ਨੂੰ ਦਿਲਾਸਾ ਦਿੰਦੀ ਆਖਦੀ ਆ। ਮੰਮੀ, ਠੀਕ ਆ ਪੁੱਤ। ਸੁੱਖੀ, ਮੰਮੀ ਜੀ ਬਾਏ। ਸੁੱਖੀ ਫੋਨ ਦਾ ਰਿਸੀਵਰ ਰੱਖ ਦਿੰਦੀ ਆ ਤੇ ਤਕਦੀਰ ਬਾਰੇ ਸੋਚਣ ਲੱਗਦੀ ਆ ਕਿ ਪਤਾ ਨਹੀਂ ਕਿਹੜੀ ਗੱਲੋਂ ਉਹ ਉੱਥੇ ਦਿਲ ਨਹੀਂ ਲਗਾਉਂਦੀ। ਸੁੱਖੀ ਦੀ ਮੰਮੀ ਕੁਲਜੀਤ ਦਾ ਫੋਨ ਆਉਂਦਾ ਹੈ। ਉਹ ਦੀਪੀ ਤੇ ਸੁੱਖੀ ਦੋਵਾਂ ਦਾ ਹਾਲ ਚਾਲ ਪੁੱਛਦੀ ਆ। ਫਿਰ ਸੁੱਖੀ ਤੇ ਤਕਦੀਰ ਬਾਰੇ ਪੁੱਛਣ ਤੇ ਉਸਨੂੰ ਤਕਦੀਰ ਬਾਰੇ ਦੱਸਦੀ ਆ ਕਿ ਉਹ ਉੱਥੇ ਅਜੇ ਤੱਕ ਵੀ ਦਿਲ ਨਹੀਂ ਲਗਾ ਰਹੀ, ਉਸ ਦੀਆਂ ਛੋਟੀਆਂ ਭੈਣਾਂ ਉਸਦੇ ਨਾਲ ਵਿਤਕਰਾ ਕਰਦੀਆਂ ਹਨ। ਮਾਂ ਨਾਲ ਗੱਲ ਕਰਨ ਤੋਂ ਬਾਅਦ ਸੁੱਖੀ ਤਕਦੀਰ ਬਾਰੇ ਹੀ ਸੋਚੀ ਗਈ। ਉਸ ਨੂੰ ਉਸ ਮਾਸੂਮ ਤਕਦੀਰ ਦੀ ਫਿਕਰ ਹੋਣ ਲੱਗੀ।
ਦੁਪਹਿਰ ਲੰਚ ਟਾਈਮ ਤੇ ਦੀਪੀ ਸੁੱਖੀ ਨੂੰ ਫੋਨ ਕਰਦੀ ਆ ਤਾਂ ਸੁੱਖੀ ਤਕਦੀਰ ਬਾਰੇ ਗੱਲ ਕਰਦੀ ਆ, ਚਿੰਤਾ ਵਿਅਕਤ ਕਰਦੀ ਆ। ਦੀਪੀ ਕਹਿੰਦੀ, ਕੋਈ ਗੱਲ ਨਹੀਂ ਦੀਦੀ, ਆਪਾਂ ਸ਼ਨੀਵਾਰ ਜਾਵਾਂਗੇ, ਨੀਟੇ ਨੂੰ ਕਹਿ ਕੇ ਸ਼ਿੰਦੇ ਨੂੰ ਵੀ ਮਨਾ ਲਵਾਂਗੇ ਤੇ ਫਿਰ ਆਪਾਂ ਸਾਰੇ ਜਾ ਆਵਾਂਗੇ। ਸੁੱਖੀ ਬਹੁਤ ਖੁਸ਼ ਹੁੰਦੀ ਆ ਕਿਉਂਕਿ ਉਹ ਵੀ ਤਕਦੀਰ ਨੂੰ ਮਿਲਣ ਲਈ ਉਤਾਵਲੀ ਸੀ। ਫਿਰ ਉਸ ਨੂੰ ਯਾਦ ਆਉਂਦਾ ਹੈ ਕਿ ਤਕਦੀਰ ਦਾ ਤਾਂ ਜਨਮ ਦਿਨ ਵੀ ਆ ਐਤਵਾਰ ਨੂੰ, ਕਿਉਂ ਨਾ ਉਸ ਦੇ ਲਈ ਕੋਈ ਗਿਫਟ ਲੈ ਲਵਾਂ। ਉਹ ਫਿਰ ਆਪ ਦੀਪੀ ਨੂੰ ਫੋਨ ਕਰਕੇ ਯਾਦ ਕਰਵਾਉਂਦੀ ਆ ਤਕਦੀਰ ਦੇ ਜਨਮ ਦਿਨ ਬਾਰੇ ਤਾਂ ਦੀਪੀ ਕਹਿੰਦੀ, ਇਹ ਤਾਂ ਹੋਰ ਵੀ ਵਧੀਆ ਗੱਲ ਆ, ਮੈਂ ਦੋ ਸੂਟ ਉਸ ਦੇ ਵਾਸਤੇ ਖਰੀਦ ਲੈਂਦੀ ਆ, ਇੱਕ ਤੁਸੀਂ ਦੇ ਦੇਣਾ ਤੇ ਇੱਕ ਮੈਂ, ਬਾਕੀ ਖਾਣ ਪੀਣ ਦਾ ਸਮਾਨ ਆਪਾਂ ਰਸਤੇ ਵਿੱਚੋਂ ਹੀ ਖਰੀਦ ਲਵਾਂਗੇ। ਸ਼ਾਮ ਨੂੰ ਦੀਪੀ ਨੀਟੇ ਨੂੰ ਸਾਰੀ ਗੱਲ ਦੱਸਦੀ ਆ ਤਾਂ ਨੀਟਾ, ਯਾਰ ਆਪਾਂ ਤਾਂ ਚੰਡੀਗੜ੍ਹ ਜਾਣਾ ਸੀ, ਅਜੇ ਪਹਿਲਾ ਹੀ ਹਫ਼ਤਾ ਆਪਾਂ ਨੂੰ ਇੱਥੇ ਆਇਆਂ ਨੂੰ, ਆਪਾਂ ਮੰਮੀ ਪਾਪਾ ਨਾਲ ਵਾਅਦਾ ਕੀਤਾ ਸੀ ਕਿ ਹਰ ਵੀਕਐਂਡ ਤੇ ਆਇਆ ਕਰਾਂਗੇ, ਅਜੇ ਤਾਂ ਪਹਿਲਾ ਹੀ ਵੀਕਐਂਡ ਆਇਆ ਤੇ ਆਪਾਂ, ਉਸਨੇ ਬਾਕੀ ਗੱਲ ਅਧੂਰੀ ਹੀ ਛੱਡ ਦਿੱਤੀ। ਦੀਪੀ, ਕੋਈ ਗੱਲ ਨਹੀਂ ਜੀ, ਮੈਂ ਕੱਲ੍ਹ ਹੀ ਦਫ਼ਤਰ ਜਾ ਕੇ ਮੰਮੀ ਜੀ ਨਾਲ ਗੱਲ ਕਰ ਲਵਾਂਗੀ ਤੇ ਉਹਨਾਂ ਨੂੰ ਮਨਾ ਵੀ ਲਵਾਂਗੀ। ਇਹ ਸਭ ਤੁਸੀਂ ਮੇਰੇ ਤੇ ਛੱਡ ਦਿਓ ਤੇ ਆਪਣੇ ਘਰ ਇੱਥੇ ਹੀ ਫੋਨ ਲਗਵਾ ਲਵੋ। ਨੀਟਾ, ਮੈਂ ਕੀਤੀ ਸੀ ਗੱਲ ਸ਼ਿੰਦੇ ਭਾਜੀ ਨਾਲ, ਉਹਨਾਂ ਕਿਹਾ ਹੋਇਆ ਕਿ ਕਿਸੇ ਨੂੰ ਸ਼ਾਇਦ ਅਗਲੇ ਹਫ਼ਤੇ ਤੱਕ ਲੱਗ ਜਾਵੇਗਾ ਫੋਨ। ਦੀਪੀ, ਇਹ ਗੱਲ ਤਾਂ ਤੁਸੀਂ ਬਹੁਤ ਵਧੀਆ ਕੀਤੀ, thank you ਸੋਹਣਿਆ। ਦੀਪੀ ਨੇ thank you ਕਰਦਿਆਂ ਨੀਟੇ ਦੇ ਗਲ 'ਚ ਆਪਣੀਆਂ ਬਾਹਾਂ ਪਾ ਦਿੱਤੀਆਂ, ਪਰ ਨੀਟਾ ਪਾਸੇ ਹਟ ਆਖਣ ਲੱਗਾ, ਉਹੀ ਆ ਨਾ ਤੂੰ ਰਾਤ ਵਾਲੀ? ਦੀਪੀ, ਹਾਂ ਉਹੀ ਆ, ਹੋਰ ਕੀ ਸਵੇਰ ਨੂੰ ਬਦਲ ਜਾਣੀ ਸੀ। ਨੀਟਾ ਵੀ ਥੋੜੇ ਨਖਰੇ ਕਰਦਾ ਹੈ ਤੇ ਅਖੀਰ ਨੂੰ ਫੇਰ ਦੋਨੋਂ ਇੱਕ ਦੂਜੇ ਨੂੰ ਕਲਾਵੇ 'ਚ ਲੈ ਕੇ ਪਿਆਰ ਕਰਕੇ ਆਉਣ ਵਾਲੇ ਸਮੇਂ ਬਾਰੇ ਗੱਲਾਂ ਕਰਦੇ ਹਨ। ਉਧਰ ਤਕਦੀਰ ਦੇ ਘਰ ਜਸਮੇਲ ਤੇ ਬਲਦੇਵ ਨੇ ਕਿਸੇ ਜ਼ਰੂਰੀ ਕੰਮ ਜਾਣਾ ਸੀ ਤੇ ਬੱਚੇ ਮਤਲਬ ਤਿੰਨੋਂ ਕੁੜੀਆਂ ਘਰ ਹੀ ਸਨ। ਜਸਮੇਲ ਨੇ ਤਕਦੀਰ ਤੇ ਉਸ ਦੀਆਂ ਭੈਣਾਂ ਨੂੰ ਸਵੇਰ ਦਾ ਨਾਸ਼ਤਾ ਕਰਵਾ ਦਿੱਤਾ ਤੇ ਇਹ ਵੀ ਦੱਸਿਆ ਕਿ ਸ਼ਾਇਦ ਸਾਨੂੰ ਆਉਣ 'ਚ ਦੇਰੀ ਹੋ ਜਾਵੇ, ਇਸ ਲਈ ਮੈਂ ਤੁਹਾਡੇ ਲਈ ਦੁਪਹਿਰ ਦੀ ਰੋਟੀ ਵੀ ਬਣਾ ਦਿੱਤੀ ਆ, ਤੁਸੀਂ ਖਾ ਲੈਣਾ ਤੇ ਆਹ ਡਾਈਨਿੰਗ ਟੇਬਲ ਤੇ ਫਰੂਟਸ ਵੀ ਪਏ ਹਨ, ਜਦੋਂ ਭੁੱਖ ਲੱਗੇ ਖਾ ਲੈਣਾ। ਹਾਂ, ਨਾਲੇ ਘਰ ਤੋਂ ਬਾਹਰ ਨਹੀਂ ਜਾਣਾ ਤੇ ਨਾ ਹੀ ਅੰਦਰੋਂ ਕੁੰਡਾ ਖੋਲਣਾ। ਸਾਰੀਆਂ ਹਾਂਜੀ ਮੰਮੀ, ਹਾਂਜੀ ਮੰਮੀ ਕਰਦੀਆਂ ਹਨ। ਉਹਨਾਂ ਦੇ ਜਾਣ ਤੋਂ ਬਾਅਦ ਉਹ ਤਿੰਨੋਂ ਭੈਣਾਂ ਘਰ ਹੁੰਦੀਆਂ ਹਨ। ਛੋਟੀਆਂ ਦੋਨੋਂ ਆਪਸ 'ਚ ਲੁੱਡੋ ਖੇਡਦੀਆਂ ਹਨ। ਤਕਦੀਰ ਕੋਲ ਬੈਠੀ ਪੜ੍ਹ ਰਹੀ ਸੀ, ਪਰ ਉਹ। ਧੰਨਵਾਦ ਜੀ। ਇਹ ਨਾਵਲ ਦਾ ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਨਾਵਲ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।